Hello hello, good afternoon student, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel MSW study for job ਦੇ ਵਿੱਚ। ਸੋ ਆ ਜਾਓ ਵੀ ਸਾਰੇ ਜਲਦੀ ਜਲਦੀ, ਆਪਣੀ ਜਿਹੜੀ ਪੰਜਾਬੀ ਦੀ ਕਲਾਸ ਆ ਉਹ ਲਾਈਵ ਹੋ ਚੁੱਕੀ ਹੈ। ਸੋ ਮੇਰੀ ਆਵਾਜ਼ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ ਤਾਂ ਰਾਜੇ ਮੈਨੂੰ ਇੱਕ ਵਾਰੀ ਥੰਬਸ ਅਪ ਕਰਕੇ ਦੱਸ ਦਿਓ। ਮੇਰੀ ਆਵਾਜ਼ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ ਬਈ, ਦੱਸ ਦਿਓ ਇੱਕ ਵਾਰੀ ਜਿੰਨੇ ਵੀ ਜੁੜੇ ਹੋਏ ਆ ਸਟੂਡੈਂਟ। ਸੋ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਜੁੜੇ ਵੀ, ਸਭ ਦਾ ਮੋਸਟ welcome. So start ਹੋ ਚੁੱਕੀ ਹੈ ਆਪਣੀ ਪੰਜਾਬੀ ਦੀ ਕਲਾਸ ਬਈ, ਇੱਕ ਵਾਰੀ ਦੱਸ ਦਿਓ ਕਿੰਨੇ ਕੁ ਸਟੂਡੈਂਟ ਆ ਚੁੱਕੇ ਹੋ ਤਾਂ ਕਿ ਆਪਾਂ ਕਲਾਸ ਨੂੰ ਅੱਗੇ ਵਧਾ ਸਕੀਏ। ਕਰੋ ਬਈ ਸਟਾਰਟ। ਚਲੋ 12 ਜਣੇ ਆ ਚੁੱਕੇ ਆ ਬਈ। ਗੁੱਡ ਆਫਟਰਨੂਨ ਬਈ ਸਾਰਿਆਂ ਨੂੰ, ਗੁੱਡ ਈਵਨਿੰਗ ਦੀ ਸੁਭਾਅ ਪਿਆ ਹੋਇਆ ਹੈ ਨਾ। ਗੁੱਡ ਆਫਟਰਨੂਨ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬਈ। ਸੋ ਆ ਜਾਓ ਬਈ ਸਾਰੇ ਜਲਦੀ ਜਲਦੀ। ਹਾਂ, ਸੋ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਜੁੜੇ, ਸਭ ਦਾ ਮੋਸਟ welcome. ਸੋ ਹਾਲੇ ਤੱਕ ਜਿਹੜੇ ਬੱਚੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਤੁਸੀਂ ਜੁਆਇਨ ਨਹੀਂ ਹੋਏ ਤਾਂ ਤੁਸੀਂ ਜੁਆਇਨ ਹੋ ਸਕਦੇ ਹੋ ਵੀ। ਤੁਹਾਨੂੰ ਸਕਰੀਨ ਦੇ ਉੱਪਰ ਇੱਕ ਨੰਬਰ ਸ਼ੋ ਹੋ ਰਿਹਾ ਹੈ, ਇਸ ਨੰਬਰ ਦੇ ਜ਼ਰੀਏ ਤੁਸੀਂ ਇਹਨਾਂ ਦੋਨਾਂ ਗਰੁੱਪਾਂ ਦੇ ਵਿੱਚ ਐਡ ਹੋ ਸਕਦੇ ਹੋ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਬਈ ਸੋ ਹਾਲੇ ਤੱਕ ਜਿਨ੍ਹਾਂ ਬੱਚਿਆਂ ਨੇ ਆਪਣੇ ਕੋਰਸ ਪਰਚੇਸ ਨਹੀਂ ਕੀਤੇ ਤਾਂ ਤੁਸੀਂ ਕੋਰਸ ਨੂੰ ਜੁਆਇਨ ਕਰ ਸਕਦੇ ਹੋ ਬਈ। 2500 ਦੇ ਵਿੱਚ ਸਿਰਫ ਤੁਹਾਨੂੰ ETT ਵਾਲਾ ਮਿਲ ਰਿਹਾ ਤੇ 3000 ਦੇ ਵਿੱਚ ਤੁਹਾਨੂੰ SST Punjabi BEd ਵਾਲਾ ਫੁੱਲ ਕੋਰਸ ਮਿਲ ਰਿਹਾ, ਠੀਕ ਹੈ ਬਈ। ਸੋ ਇਹਦੀ ਖਾਸੀਅਤ ਕੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਇੰਨੀ ਘੱਟ ਫੀਸਾਂ ਦੇ ਉੱਪਰ ਤੁਹਾਨੂੰ ਕੋਈ ਵੀ ਕੋਰਸ ਹੈ ਜਿਹੜੇ ਪ੍ਰੋਵਾਈਡ ਨਹੀਂ ਕਰਵਾ ਰਿਹਾ। ਇਸ ਤੋਂ ਇਲਾਵਾ ਤੁਹਾਨੂੰ ਵੀਡੀਓ ਲੈਕਚਰ ਤੋਂ ਇਲਾਵਾ ਨਾਲ ਨਾਲ ਪੜ੍ਹਨ ਨੂੰ ਰਾਜੀ PDF ਵੀ ਮਿਲ ਰਹੇ ਨੇ, ਠੀਕ ਹੈ। ਹਾਂ, ਸੋ ਟਾਈਮ ਦੇ ਉੱਪਰ ਮੋਕ ਟੈਸਟ ਸਟਾਰਟ ਹੋਣਗੇ ਤੁਹਾਡੇ, MCQ ਮਿਲਣਗੇ ਤੁਹਾਨੂੰ ਪੜ੍ਹਨ ਵਾਸਤੇ, ਹੋਰ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਆਪਣੇ ਕੋਰਸ ਦੇ ਵਿੱਚ ਅਵੇਲੇਬਲ ਨੇ, ਠੀਕ ਹੈ ਬਈ। ਸੋ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਉਸ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰਕੇ, ਸਾਡੇ ਨਾਲ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ, ਠੀਕ ਹੈ ਬਈ। ਸੋ ਪਲੇ ਸਟੋਰ ਦੇ ਵਿੱਚੋਂ ਜਾ ਕੇ ਇਸ ਨੂੰ ਤੁਸੀਂ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਸੋ ਫਸਟ ਕੁਐਸਚਨ ਵੀ ਅੱਜ ਦਾ ਆ ਚੁੱਕਿਆ। ਸੋ ਸ਼ਨੀਵਾਰ ਨੂੰ ਆਪਣੀ ਕਲਾਸ ਕਿਸੇ ਕਾਰਨ ਕਰਕੇ ਨਹੀਂ ਹੋਈ, ਕੱਲ੍ਹ ਸੰਡੇ ਵਾਲੇ ਦਿਨ ਜਿਹੜੀ ਆਪਣੀ ਕਲਾਸ ਹੈ ਉਹ ਆਫ ਹੁੰਦੀਆਂ ਨੇ। ਸੋ ਅੱਜ ਆਪਣੀ ਕਲਾਸ ਜਿਹੜੀ ਦੁਬਾਰਾ ਸਟਾਰਟ ਹੋ ਚੁੱਕੀ ਹੈ। ਸੋ ਬਈ ਕਲਾਸ ਨੂੰ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ। ਹਾਂ, ਸੋ ਕਰੀਏ ਵੀ ਸਟਾਰਟ। ਫਸਟ ਕੁਐਸਚਨ ਆ ਚੁੱਕਿਆ ਬਈ, ਕਹਿੰਦੇ ਮਾਝੀ ਉਪਭਾਸ਼ਾ ਵਿੱਚ ਕਿੰਨੀਆਂ ਸੁਰਾਂ ਹਨ? ਮਾਝੀ ਉਪਭਾਸ਼ਾ ਦੇ ਵਿੱਚ ਕਿੰਨੀਆਂ ਸੁਰਾਂ ਹਨ? ਹਾਂ, ਸੋ ਕਰੋ ਬਈ, ਫਸਟ ਕੁਐਸਚਨ ਆ ਚੁੱਕਿਆ, ਆਨਸਰ ਕਰਦੇ ਜਾਓ ਰਾਜੇ। ਫਸਟ ਕੁਐਸਚਨ ਦਾ ਆਨਸਰ ਕਰਦੇ ਜਾਓ ਬਈ। ਸੋ ਮੇਰੀ ਆਵਾਜ਼ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ ਤਾਂ ਦੱਸ ਦਿਓ ਬਈ। ਹਾਲੇ ਤੱਕ ਕਿਸੇ ਬੱਚੇ ਦਾ ਕੋਈ ਮੇਰੇ ਲਈ ਕਮੈਂਟ ਕਿਉਂ ਨਹੀਂ ਸ਼ੋ ਹੋ ਰਹੀ, ਕੀ ਗੱਲ ਹੈ? ਚਲੋ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ। ਬੀ ਆਊਗਾ ਵੀ, ਆਲ ਕਲੀਅਰ। ਮਾਝੀ ਉਪਭਾਸ਼ਾ ਵਿੱਚ ਕਿੰਨੀਆਂ ਸੁਰਾਂ ਹਨ? ਕਲਾਸ ਰੁਕ ਰਹੀ ਹੈ ਬਈ? ਕਲਾਸ ਰੁਕ ਰਹੀ ਹੈ? ਇੱਕ ਵਾਰੀ ਦੱਸ ਦਿਓ ਬਈ। ਮੇਰੇ ਕੋਲੇ ਸਰਕਲ ਜਿਹਾ ਘੁੰਮੀ ਜਾਂਦਾ, ਗੋਲਾ ਜਿਹਾ, ਮੈਨੂੰ ਤਾਂ ਲੱਗ ਰਿਹਾ ਵੀ ਨੈਟਵਰਕ ਦੀ ਕਮੀ ਹੈ, ਹਨਾ? ਸੋ ਚਲੋ, ਪਹਿਲੀ ਦੋ ਦਿਨਾਂ ਪਿੱਛੋਂ ਕਲਾਸ ਲੱਗ ਰਹੀ ਹੈ, ਹਨਾ? ਹੂੰ ਹੂੰ ਕਰੋ ਵੀ ਆਨਸਰ। ਤੁਸੀਂ ਉਹਨੂੰ ਛੱਡ ਦਿਓ ਰਾਜੇ ਕੁਐਸਚਨ ਨੂੰ, ਤੁਸੀਂ ਆਪਦਾ ਸਹੀ ਆਨਸਰ ਕਰੋ, ਠੀਕ ਹੈ? ਉਹ ਬਾਈ ਮਿਸਟੇਕ ਲੱਗ ਜਾਂਦਾ। ਕਰੋ ਬਈ ਆਨਸਰ ਫਸਟ ਕੁਐਸਚਨ ਦਾ। ਕੁਲਵਿੰਦਰ ਕੌਰ ਕਿੰਨੂ ਕਹੇ ਬੂਟਾ ਸਿੰਘ ਬਰਾੜ ਚ ਤਿੰਨ ਦੱਸਿਆ ਜੀ। ਓਕੇ, ਤਿੰਨ ਸੁਰਾਂ, ਬੀ ਹੀ ਆਨਸਰ ਹੈ ਬਈ, ਠੀਕ ਹੈ। ਠੀਕ ਹੈ ਬਈ, ਬਾਈ ਮਿਸਟੇਕ ਡੀ ਲੱਗਿਆ। ਉਸ ਤੋਂ ਬਾਅਦ ਦੇਖੋ, ਕਹਿੰਦੇ ਪੰਜਾਬੀ ਭਾਸ਼ਾ ਦੀ ਧੁਨੀਆਂ ਨੂੰ ਭਾਸ਼ਾਈ ਵਰਤੋਂ ਦੇ ਆਧਾਰ ਤੇ ਵੰਡਿਆ ਜਾਂਦਾ ਹੈ। ਪੰਜਾਬੀ ਭਾਸ਼ਾ ਦੀ ਜਿਹੜੀ ਧੁਨੀਆਂ ਨੇ, ਉਹਨਾਂ ਨੂੰ ਭਾਸ਼ਾ ਦੀ ਵਰਤੋਂ ਦੇ ਆਧਾਰ ਤੇ ਕਿਵੇਂ ਵੰਡਦੇ ਆਪਾਂ? ਖੰਡੀ ਅਤੇ ਖੰਡੀ, ਸੁਰ ਅਤੇ ਤਾਲ, ਜੀਭ ਦੀ ਉਚਾਈ ਅਤੇ ਸਥਿਤੀ ਜਾਂ ਕੋਈ ਨਹੀਂ? ਕਰੋ ਬਈ ਆਨਸਰ, ਕਰ ਦੋ ਰਾਜੇ ਆਨਸਰ। ਪੰਜਾਬੀ ਭਾਸ਼ਾ ਦੀ ਧੁਨੀਆਂ ਨੂੰ ਭਾਸ਼ਾਈ ਵਰਤੋਂ ਦੇ ਆਧਾਰ ਤੇ ਕਿਵੇਂ ਵੰਡਿਆ ਜਾਂਦਾ ਹੈ? ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਏ, ਖੰਡੀ ਅਤੇ ਅਖੰਡੀ। ਕਈ ਵਾਰ ਨਾ ਰਾਜੇ ਬਾਈ ਮਿਸਟੇਕ ਆਪਸ਼ਨ ਹੈ ਜਿਹੜੀ ਕੁਐਸਚਨ ਦੀ, ਉਹ ਗਲਤ ਲੱਗ ਜਾਂਦੀ ਹੈ, ਠੀਕ ਹੈ? ਉਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਜਦੋਂ ਪੀਪੀਟੀ ਤਿਆਰ ਕਰਦੇ ਨਾ, ਉਸ ਟਾਈਮ ਤੇ ਬਾਈ ਮਿਸਟੇਕ ਗਲਤ ਹੋ ਜਾਂਦਾ, ਠੀਕ ਹੈ? ਉਸ ਤੋਂ ਬਾਅਦ ਦੇਖੋ, ਕਹਿੰਦੇ ਠੀਕ ਵਿਸ਼ਰਾਮ ਚਿੰਨ੍ਹ ਵਾਲਾ ਵਾਕ ਚੁਣੋ। ਵਿਸਮਿਕ ਚਿੰਨ੍ਹ ਵਾਲਾ ਵਾਕ ਚੁਣਨਾ ਇੱਥੇ। ਹਾਂ, ਹੈਲੋ ਬਾਈ, ਜਿਹੜੇ ਲੇਟ ਆ ਰਹੇ ਹੋ ਸਭ ਨੂੰ ਗੁੱਡ ਆਫਟਰਨੂਨ ਬਾਈ। ਕਹਿੰਦੇ ਹਾਏ ਰੱਬਾ ਅਸੀਂ ਤਬਾਹ ਹੋ ਗਏ, ਹਾਏ ਰੱਬਾ ਅਸੀਂ ਤਬਾਹ ਹੋ ਗਏ। ਸੋ ਤੁਸੀਂ ਸਹੀ ਵਿਸਮਿਕ ਦੀ ਵਰਤੋਂ ਕਾਹਦੇ ਵਾਸਤੇ ਹੁੰਦੀ ਹੈ? ਸੋ ਜੇਕਰ ਇਹਦੀ ਵਰਤੋਂ ਆਪਾਂ ਮੰਨ ਕੇ ਚੱਲੋ ਕਈ ਵਾਰ ਗਲਤ ਹੋ ਜੇ, ਹਨਾ, ਤਾਂ ਵਾਕ ਦੀ ਜਿਹੜੀ ਸਹੀ ਤਰਤੀਬ ਆ ਉਹ ਨਹੀਂ ਬਣਦੀ।
ਠੀਕ ਹੈ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ, ਹਾਏ ਰੱਬਾ ਅਸੀਂ ਤਬਾਹ ਹੋ ਗਏ। ਸੋ ਇਹਦਾ ਰਾਈਟ ਆਨਸਰ ਤੁਹਾਡਾ ਏ ਬਣੇਗਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਖਾਲੀ ਸਥਾਨ ਭਰੋ। ਅੰਨਾ ਵੰਡੇ ਡੈਸ਼ ਮੁੜ ਮੁੜ ਆਪਣਿਆਂ ਨੂੰ। ਅੰਨਾ ਵੰਡੇ ਡੈਸ਼ ਮੁੜ ਮੁੜ ਆਪਣਿਆਂ ਨੂੰ, ਰਿਉੜੀਆਂ, ਸੀਰਨੀਆਂ, ਰੋਟੀਆਂ ਜਾਂ ਦਾਣੇ। ਕਰੋ ਬਈ ਆਨਸਰ। ਸਤਿ ਸ਼੍ਰੀ ਅਕਾਲ ਬਈ ਜਿਹੜੇ ਲੇਟ ਆ ਰਹੇ ਹੋ। ਸੋ ਕਲਾਸ ਨੂੰ ਸ਼ੇਅਰ ਕਰ ਦਿਓ ਬਈ, ਮੇਰੇ ਲਈ ਸਿਰਫ 12 ਜਣੇ ਸ਼ੋਅ ਹੋ ਰਹੇ ਨੇ। ਸੋ 2 ਦਿਨਾਂ ਤੋਂ ਤਾਂ ਪਹਿਲੀ ਕਲਾਸ ਲੱਗ ਰਹੀ ਹੈ, ਹਨਾ? ਸ਼ਨੀਵਾਰ ਵਾਲਾ ਦਿਨ ਵੀ ਆਪਣਾ ਮਿਸਟੇਕ ਹੋ ਗਿਆ, ਮਿਸ ਹੋ ਗਿਆ ਨਾ। ਚਲੋ ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਏ, ਰਿਉੜੀਆਂ। ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਹੱਥ ਰੰਗਣ ਤੋਂ ਕੀ ਭਾਵ ਹੈ? ਹੱਥ ਰੰਗਣ, ਮਹਿੰਦੀ ਲਾਉਣਾ, ਹੱਥਾਂ ਉੱਤੇ ਰੰਗ ਲਗਾਉਣਾ, ਹੱਥ ਖਰਾਬ ਕਰਨਾ ਜਾਂ ਬੇਈਮਾਨੀ ਨਾਲ ਧਨ ਕਮਾਉਣਾ। ਕਰੋ ਬਈ ਆਨਸਰ। ਹੱਥ ਰੰਗਣਾ, ਇਸ ਤੋਂ ਕੀ ਭਾਵ ਹੈ? ਕੁਐਸਚਨ ਨੰਬਰ 5 ਆ ਚੁੱਕਿਆ ਬਈ, 5 ਦਾ ਆਨਸਰ ਕਰਦੇ ਜਾਓ ਰਾਜੀ। ਆਪਸ਼ਨ ਦੇ ਹਿਸਾਬ ਨਾਲ ਜਾਣਾ ਤੁਸੀਂ, ਕਿਤੇ ਕਿਤੇ ਸਹੀ ਵੀ ਹੁੰਦੀ ਹੈ। ਠੀਕ ਹੈ। ਉਸ ਤੋਂ ਬਾਅਦ ਦੇਖੋ, ਡੀ, ਬੇਈਮਾਨੀ ਨਾਲ ਧਨ ਕਮਾਉਣਾ, ਜਾਂ ਇੱਥੇ ਇਹ ਵੀ ਆ ਸਕਦੇ ਸੀ ਇਮਾਨਦਾਰੀ ਨਾਲ ਕਮਾਈ ਕਰਨੀ, ਹਨਾ, ਉਹ ਚੀਜ਼ ਵੀ ਆ ਸਕਦੀ ਹੈ, ਪਰ ਤੁਸੀਂ ਆਪਸ਼ਨ ਦੇ ਹਿਸਾਬ ਨਾਲ ਜਾਣਾ, ਬੈਸਟ ਆਪਸ਼ਨ ਚੱਕਣੀ। ਉਸ ਤੋਂ ਬਾਅਦ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜੀ ਵਾਕ ਦੀ ਕਿਸਮ ਨਹੀਂ ਹੈ? ਹੇਠ ਲਿਖਿਆਂ ਦੇ ਵਿੱਚੋਂ ਵਾਕ ਦੀ ਕਿਸਮ, ਸਧਾਰਨ ਵਾਕ, ਉਪਵਾਕ, ਮਿਸ਼ਰਿਤ ਵਾਕ ਜਾਂ ਸੰਯੁਕਤ ਵਾਕ। ਇੱਥੇ ਆਪਾਂ ਨੂੰ ਚਾਰ ਆਪਸ਼ਨਾਂ ਦਿੱਤੀਆਂ ਹੋਈਆਂ ਨੇ, ਤੁਸੀਂ ਵਾਕ ਦੀ ਇੱਕ ਕਿਸਮ ਚੱਕਣੀ ਹੈ ਜਿਹੜੀ ਵਾਕ ਦੀ ਕਿਸਮ ਨਹੀਂ ਬਣਦੀ ਹੈ। ਕਰੋ ਬਈ ਆਨਸਰ। ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ। ਸੋ ਜੇਕਰ ਕੋਈ ਬੱਚਾ ਪਿੱਛੇ ਚੱਲ ਰਿਹਾ ਬਈ, ਇੱਕ ਵਾਰੀ ਵੀਡੀਓ ਰੀਫਰੈਸ਼ ਮਾਰ ਕੇ ਮੇਰੇ ਨਾਲ ਚੱਲਣ ਦੀ ਕੋਸ਼ਿਸ਼ ਕਰੋ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਉਪਵਾਕ। ਠੀਕ ਹੈ ਬਈ। ਸਧਾਰਨ ਵਾਕ ਵੀ ਹੁੰਦਾ ਹੈ, ਮਿਸ਼ਰਿਤ ਵੀ ਹੁੰਦਾ, ਸੰਯੁਕਤ ਵੀ ਹੁੰਦੇ, ਪਰ ਜਿਹੜਾ ਉਪਵਾਕ ਹੁੰਦਾ ਇਹ ਇਹਦੇ ਵਿੱਚ ਨਹੀਂ ਆਵੇਗਾ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਪੰਜਾਬੀ ਸੱਭਿਆਚਾਰ ਦਾ ਮੂਲ ਸੋਮਾ ਹੈ ਭਾਰਤੀ, ਸਥਾਨਕ, ਵਿਦੇਸ਼ੀ ਜਾਂ ਉਪਰੋਕਤ ਸਾਰੇ। ਇੱਥੇ ਬਈ ਵਿਦੇਸ਼ੀ, ਵਿਦੇਸ਼ੀ ਕਾਹਦੇ ਨਾਲ ਪਊਗਾ? ਦੱਸੋ ਇੱਕ ਵਾਰੀ, ਵਿਦੇਸ਼ੀ ਕਾਹਦੇ ਨਾਲ ਪੈਂਦਾ ਬਈ? ਬੱਬੇ ਨਾਲ ਪਊਗਾ ਕਿ ਵਾਵੇ ਨਾਲ ਪਊਗਾ? ਹਾਂ, ਆਨਸਰ ਕਰਦੇ ਜਾਓ ਰਾਜੀ ਜਲਦੀ ਜਲਦੀ। ਕਲਾਸ ਰੁਕ ਰਹੀ ਹੈ ਨਾ। ਹਾਂ, ਵਾਵੇ ਨਾਲ, ਵੈਰੀ ਗੁੱਡ। ਇੱਥੇ ਬਾਈ ਮਿਸਟੇਕ ਬੱਬੇ ਨਾਲ ਹੈ। ਨਾਲ ਨਾਲ ਇਹਨਾਂ ਗਲਤੀ ਨੂੰ ਵੀ ਦੇਖਦੇ ਜਾਓ, ਠੀਕ ਹੈ, ਕਿਉਂਕਿ ਆਪਾਂ ਪੰਜਾਬੀ ਦੇ ਸਟੂਡੈਂਟ ਬਣਨਾ ਕੱਲ੍ਹ ਨੂੰ ਜਾ ਕੇ, ਜਿਨ੍ਹਾਂ ਦਾ ਕੰਬੀਨੇਸ਼ਨ SST Punjabi ਬਣਦਾ, ਕੋਈ SST ਵਾਲਾ ਬਣੂਗਾ ਭਾਈ, ਕੋਈ ਪੰਜਾਬੀ ਵਾਲਾ ਬਣੂਗਾ, ਤਾਂ ਆਪਾਂ ਨੂੰ ਪਹਿਲ ਪੱਧਰ ਦੇ ਆਧਾਰ ਤੇ ਪੰਜਾਬੀ ਸਹੀ ਆਉਣੀ ਚਾਹੀਦੀ ਹੈ। ਠੀਕ ਹੈ ਬਈ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਪੰਜਾਬੀ ਸੱਭਿਆਚਾਰ ਦੇ ਜਿਹੜੇ ਮੂਲ ਸੋਮਾ ਉਹ ਸਾਰੇ ਆਉਣਗੇ, ਭਾਰਤੀ ਵੀ ਹੋਣਗੇ ਇਹ 'ਚ, ਸਥਾਨਕ ਵੀ ਹੁੰਦੇ ਨੇ ਤੇ ਵਿਦੇਸ਼ੀ ਵੀ ਹੁੰਦੇ ਨੇ। ਠੀਕ ਹੈ ਬਈ।
ਪਤਾ ਨਹੀਂ ਰਾਜੇ, ਅੱਜ ਤਾਂ ਮੌਸਮ ਵੀ ਸਾਫ਼ ਹੈ, ਧੁੱਪ ਨਿਕਲੀ ਹੋਈ ਹੈ, ਫਿਰ ਵੀ ਕਲਾਸ ਕਿਉਂ ਰੁਕ ਰਹੀ ਹੈ, ਹਨਾ? ਚਲੋ ਕੋਈ ਗੱਲ ਨਹੀਂ, ਮੈਨੇਜ ਕਰੋ। ਕਹਿੰਦੇ ਇੱਕ ਸਮਾਜ ਵੱਲੋਂ ਕੱਢੀ ਗਈ ਕਾਢ ਨੂੰ ਦੂਜੇ ਸਮਾਜ ਵਿੱਚ ਆਪਣਾ ਲੈਣ ਤਾਂ ਉਹਨੂੰ ਕੀ ਕਹਿੰਦੇ ਨੇ? ਮੰਨ ਲਓ ਆਪਣੇ ਭਾਰਤੀ ਨੇ ਕੋਈ ਕਾਢ ਕੱਢਤੀ, ਫੋਰਨ ਵਾਲੇ ਉਸ ਚੀਜ਼ ਨੂੰ ਅਪਣਾ ਲੈਣ, ਤਾਂ ਉਸ ਚੀਜ਼ ਨੂੰ ਆਪਾਂ ਕੀ ਕਹਾਂਗੇ? ਸੱਭਿਆਚਾਰੀਕਰਨ, ਸੱਭਿਆਚਾਰ ਪੈਟਰਨ, ਖਿੜਾਅ ਜਾਂ ਵੰਨ ਸਵੰਨਤਾ। ਕਰੋ ਵੀ ਆਨਸਰ। ਕੁਐਸਚਨ ਨੰਬਰ 8 ਤੇ ਆ ਚੁੱਕੇ ਹਾਂ ਆਪਾਂ। ਸੋ ਜੇਕਰ ਤੁਸੀਂ ਪਿੱਛੇ ਚੱਲ ਰਹੇ ਹੋ ਵੀ ਇੱਕ ਵਾਰੀ ਮੇਰੇ ਨਾਲ ਚੱਲਣ ਦੀ ਕੋਸ਼ਿਸ਼ ਕਰੋ। ਹਾਂ, ਕਰੋ ਬਈ ਆਨਸਰ। ਕੀ ਆਵੇਗਾ 8 ਨੰਬਰ ਕੁਐਸਚਨ ਦਾ ਆਨਸਰ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਖਿੜਾਅ। ਠੀਕ ਹੈ, ਸੀ। ਉਸ ਤੋਂ ਬਾਅਦ ਦੇਖੋ, ਬਾਬਾ ਫਰੀਦ ਦਾ ਰਚਨਾ ਕਾਲ ਹੈ। ਬਾਬਾ ਫਰੀਦ ਜੀ ਹੋਏ ਨੇ, ਇਹਨਾਂ ਦਾ ਆਪਾਂ ਨੇ ਰਚਨਾ ਕਾਲ ਦੱਸਣਾ ਹੈ। ਠੀਕ ਹੈ ਬਈ, 11ਵੀਂ 12ਵੀਂ ਸਦੀ, 12 ਤੋਂ 13, 9 ਤੋਂ 10 ਜਾਂ 10 ਤੋਂ 11 ਸਦੀ। ਕਰੋ ਬਈ, ਕਰ ਦੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, 12 ਤੋਂ 13ਵੀਂ ਸਦੀ। ਠੀਕ ਹੈ, 12ਵੀਂ 13ਵੀਂ ਸਦੀ ਦੇ ਵਿੱਚ ਹੋਏ ਨੇ। ਠੀਕ ਹੈ ਬਈ, 1173 ਦੇ ਵਿੱਚ ਜਨਮ ਸੀ ਇਹਨਾਂ ਦਾ। ਠੀਕ ਹੈ, 1173 ਹੀ ਸੀਗਾ। ਕਰੋ ਬਈ ਕਮੈਂਟ, ਜਲਦੀ ਜਲਦੀ ਆਉਣ ਦੋ ਬਈ, ਦੱਸੋ ਐਮ ਆਈ ਰਾਈਟ? 1173 ਦੇ ਵਿੱਚ ਸੀ ਨਾ। ਉਸ ਤੋਂ ਬਾਅਦ ਦੇਖੋ, ਪੰਜਾਬੀ ਸੱਭਿਆਚਾਰ ਦੀ ਕਹਿੰਦੇ ਵਧੀਆ ਪੇਸ਼ਕਾਰੀ ਕਿਸ ਕਿੱਸਾਕਾਰ ਨੇ ਆਪਣੇ ਕਿੱਸੇ ਦੇ ਵਿੱਚ ਕੀਤੀ ਹੈ? ਵੈਰੀ ਗੁੱਡ। ਠੀਕ ਹੈ ਬਈ, ਹਾਂ, 1173 ਤੋਂ ਲੈ ਕੇ 1266 ਤੱਕ ਹੋਏ ਨੇ, ਤਾਂ ਕਰਕੇ ਕਿਹੜੀ ਸਦੀ ਹੋਊਗੀ ਇਹਦੀ? 12 ਤੋਂ 13 ਸਦੀ। ਠੀਕ ਹੈ, 12ਵੀਂ 13ਵੀਂ ਸਦੀ ਦੇ। ਪੀਲੂ, ਵਾਰਿਸ, ਹਾਸ਼ਮ ਜਾਂ ਕਾਦਰ ਸ਼ਾਹ। ਇਹ ਕੁਐਸਚਨ ਸੱਭਿਆਚਾਰ ਦੇ ਵਿੱਚ ਤੁਹਾਨੂੰ ਬਣ ਸਕਦੇ ਨੇ ਵੀ ਭਾਈ ਦੱਸੋ ਪੰਜਾਬੀ ਸੱਭਿਆਚਾਰ ਕਿਹੜੇ ਕਿੱਸਾਕਾਰ ਦੀ ਕਿੱਸਾਕਾਰੀ ਦੇ ਵਿੱਚ ਜ਼ਿਆਦਾ ਝਲਕਦਾ ਗਾ। ਸੋ ਆਊਗਾ ਬਈ ਤੁਹਾਡਾ ਬੀ, ਵਾਰਿਸ ਸ਼ਾਹ। ਠੀਕ ਹੈ, ਵਾਰਿਸ ਸ਼ਾਹ ਜਿਹੜੇ ਹੋਏ ਨੇ, ਇਹਨਾਂ ਦੀ ਰਚਨਾ ਦੇ ਵਿੱਚ ਜਿਹੜਾ ਸੱਭਿਆਚਾਰ ਹੈ ਉਹ ਜ਼ਿਆਦਾ ਝਲਕਦਾ ਦਿਖਾਈ ਦਿੰਦਾ। ਠੀਕ ਹੈ ਜੀ। ਸੀਡੀਪੀ ਦੀ ਕਲਾਸ ਕੋਈ ਨਾ ਰਾਜੇ, ਤੁਹਾਨੂੰ ਦੱਸ ਦਾਂਗੇ। ਉਹ ਕਈ ਦਿਨਾਂ ਤੋਂ ਨਾ ਥੋੜੀ ਸਰ ਦੀ ਤਬੀਅਤ ਡਾਊਨ ਚੱਲ ਰਹੀ ਹੈ, ਤਾਂ ਕਰਕੇ ਸੀਡੀਪੀ ਦੀ ਕਲਾਸ ਜਿਹੜੀ ਤੁਹਾਡੀ ਨਹੀਂ ਹੋ ਰਹੀ। ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਨਾਸਿਕਤਾ ਨੂੰ ਅੰਕਿਤ ਕਰਨ ਲਈ ਕਿਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ? ਨਾਸਿਕਤਾ, ਜਿਹੜੇ ਅੱਖਰਾਂ ਨੂੰ ਨੱਕ ਰਾਹੀਂ ਆਵਾਜ਼ ਕੱਢ ਕੇ ਬੋਲਿਆ ਜਾਂਦਾ, ਠੀਕ ਹੈ, ਜਿਨ੍ਹਾਂ ਨੂੰ ਬੋਲਣ ਸਮੇਂ ਜਿਹੜੀ ਆਵਾਜ਼ ਨੱਕ ਰਾਹੀਂ ਨਿਕਲਦੀ ਹੈ। ਅਧਕ ਟਿੱਪੀ, ਬਿੰਦੀ ਟਿੱਪੀ, ਅਧਕ ਬਿੰਦੀ ਜਾਂ ਇਹਨਾਂ ਸਾਰਿਆਂ ਦੀ। ਕਰੋ ਵੀ ਆਨਸਰ।
ਕਰ ਦਿਓ ਬਈ ਆਨਸਰ। ਨਾਸਿਕਤਾ ਨੂੰ ਅੰਕਿਤ ਕਰਨ ਲਈ ਕਿੰਨਾ ਦੀ ਵਰਤੋਂ ਕੀਤੀ ਜਾਂਦੀ ਹੈ? ਹਾਂ, ਸੋ ਉਹਦਾ ਰਾਈਟ ਆਨਸਰ ਆਊਗਾ ਤੁਹਾਡਾ ਬੀ, ਬਿੰਦੀ ਅਤੇ ਟਿੱਪੀ। ਠੀਕ ਹੈ ਬਈ, ਵੈਰੀ ਗੁੱਡ। ਉਸ ਤੋਂ ਬਾਅਦ ਦੇਖੋ, ਆਧੁਨਿਕ ਪੰਜਾਬੀ ਸਾਹਿਤ ਦਾ ਮੁੱਢ ਕਹਿੰਦੇ ਕਿਸ ਨਾਲ ਬੰਨਿਆ ਜਾਂਦਾ ਹੈ? ਭਾਈ ਵੀਰ ਸਿੰਘ, ਗੁਰੂ ਨਾਨਕ ਸਿੰਘ, ਗੋਰਖਨਾਥ ਜਾਂ ਚਰਨ ਸਿੰਘ ਸ਼ਹੀਦ? ਭਾਈ ਵੀਰ ਨਾਨਕ ਆ ਗਏ ਭਾਈ, ਠੀਕ ਹੈ। ਇਹ ਕਿਹੜੇ ਹੋਏ ਨੇ ਤੁਹਾਡੇ? ਇਹ ਨਾਵਲ ਲਿਖਦੇ ਨੇ ਜਿਹੜੇ ਨਾਨਕ ਸਿੰਘ, ਭਾਈ ਵੀਰ ਆ ਗਿਆ, ਚਰਨ ਸ਼ਹੀਦ ਆ ਗਿਆ, ਗੋਰਖਨਾਥ ਆ ਗਿਆ। ਆਧੁਨਿਕ ਪੰਜਾਬੀ ਸਾਹਿਤ ਦਾ ਮੁੱਢ ਕਿਸਨੇ ਬੰਨਿਆ ਹੈ? ਕਰੋ ਵੀ ਆਨਸਰ। ਸੋ ਕਲਾਸ ਪਸੰਦ ਆ ਰਹੀ ਹੈ ਬਈ, ਲਾਈਕ ਸ਼ੇਅਰ ਕਰਦੇ ਜਾਓ ਬਈ। ਸੋ ਉਹਦਾ ਰਾਈਟ ਆਨਸਰ ਆਊਗਾ ਤੁਹਾਡਾ ਏ, ਭਾਈ ਵੀਰ ਸਿੰਘ। ਠੀਕ ਹੈ ਬਈ, ਹਾਂ, ਭਾਈ ਵੀਰ ਸਿੰਘ। ਉਸ ਤੋਂ ਬਾਅਦ ਦੇਖੋ, ਸੂਫੀ ਸ਼ਬਦ ਦੀ ਉਤਪਤੀ ਕਹਿੰਦੇ ਕਿਸ ਸ਼ਬਦ ਤੋਂ ਮੰਨੀ ਜਾਂਦੀ ਹੈ? ਸੂਫੀ ਸ਼ਬਦ ਸਫਾ, ਸੋਫਤਾ, ਸੋਫਾ ਕਾਲੀਨ ਜਾਂ ਸੂਫ? ਸੂਫੀ ਸ਼ਬਦ ਦੀ ਉਤਪਤੀ ਕਿਹੜੇ ਸ਼ਬਦ ਤੋਂ ਮੰਨੀ ਜਾਂਦੀ ਹੈ? ਕਰੋ ਬਈ ਆਨਸਰ। ਹਾਂ, ਆਨਸਰ ਕਰਦੇ ਜਾਓ ਬਈ। ਕਲਾਸ ਪਸੰਦ ਆ ਰਹੀ, ਲਾਈਕ ਸ਼ੇਅਰ ਕਰਦੇ ਜਾਓ, ਬਾਰ-ਬਾਰ ਕਹਾਇਆ ਨਾ ਕਰੋ। ਹਾਂ, ਕਦੇ ਕਦੇ ਤਾਂ 30 ਤੋਂ ਵੀ ਟੱਪ ਜਾਂਦੇ ਨੇ, ਕਦੇ ਕਦੇ 14 15 ਦੀ ਖੜ ਜਾਂਦੀ ਆਪਣੀ ਗੱਡੀ, ਹੈ ਨਾ। ਕਰੋ ਬਈ। ਉਸ ਤੋਂ ਬਾਅਦ ਦੇਖੋ, ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਡੀ, ਸੂਫ। ਸੂਫੀ ਸ਼ਬਦ ਦੀ ਉਤਪਤੀ ਕੀ ਤੋਂ ਮੰਨੀ ਜਾਂਦੀ ਹੈ? ਸੂਫ ਤੋਂ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਬਘਿਆੜੀ ਗਹਿਣਾ ਸਰੀਰ ਦੇ ਕਿਹੜੇ ਅੰਗ ਨਾਲ ਸੰਬੰਧਿਤ ਹੈ? ਬਘਿਆੜੀ, ਗਲਾ, ਬਾਹਾਂ, ਸਿਰ, ਕੰਨ। ਤੁਹਾਨੂੰ ਪਿੱਕ ਤੋਂ ਪਤਾ ਲੱਗਿਆ ਹੋਊਗਾ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਬਘਿਆੜੀ। ਬਘਿਆੜੀ ਦਾ ਆਨਸਰ ਕਰੋ ਬਈ। ਹਾਂ, ਬਘਿਆੜੀ ਤੁਹਾਡੇ ਕਿਹੜੇ ਸਿਰ ਦਾ ਆਊਗਾ? ਕਰੋ ਬਈ ਆਨਸਰ। ਸੀ ਬਣੂਗਾ ਬਈ, ਸਿਰ ਦਾ, ਹਨਾ। ਸਿਰ ਦਾ ਹੁੰਦਾ ਇਹ, ਠੀਕ ਹੈ। ਪਿੱਕ ਲੱਗੀ ਹੋਈ, ਉਧਰੋਂ ਆਨਸਰ ਗਲਤ ਦਿੱਤਾ ਹੋਇਆ ਨਾ ਇਹ, ਮੈਂ ਤਾਂ ਹੀ ਕਹਿੰਦੀ ਬਾਈ ਮਿਸਟੇਕ ਗਲਤ ਹੋ ਜਾਂਦਾ। ਠੀਕ ਹੈ ਬਈ, ਸਿਰ ਦਾ ਆਊਗਾ ਇਹ। ਕੰਨ ਦਾ ਤਾਂ ਨਹੀਂ ਹੁੰਦਾ ਬਈ, ਇਹ ਸਿਰ ਦਾ ਆਊਗਾ। ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਜਿਹੜਾ ਰੱਬ ਨੂੰ ਮੰਨਦਾ ਹੋਵੇ ਉਸ ਲਈ ਇੱਕ ਸ਼ਬਦ ਚੁਣੋ। ਹੁਣ ਜਿਹੜੇ ਜਿਹੜੇ ਰੱਬ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਆਸਤਕ, ਨਾਸਤਕ, ਵਿਦਵਾਨ ਜਾਂ ਗੁਰੂ? ਰੱਬ ਨੂੰ ਮੰਨਣ ਵਾਲੇ। ਅੱਜ ਕੱਲ੍ਹ ਤਾਂ ਇਹ ਵੀ ਇੱਕ ਧੰਦਾ ਬਣ ਚੁੱਕਿਆ, ਵਪਾਰ ਵੀ। ਆਪਾਂ ਨੂੰ ਜਦੋਂ ਲੋੜ ਹੁੰਦੀ ਹੈ ਉਦੋਂ ਆਪਾਂ ਰੱਬ ਨੂੰ ਮੰਨਦੇ ਹਾਂ, ਜਦੋਂ ਨਹੀਂ ਲੋੜ ਹੁੰਦੀ ਉਦੋਂ ਰੱਬ ਵੀ ਨਹੀਂ ਯਾਦ ਹੁੰਦਾ, ਹਨਾ। ਮੰਨ ਕੇ ਚੱਲੋ ਹੁਣ ਪੇਪਰ ਦੇ ਰਹੇ ਹਾਂ, ਹੁਣ ਰੱਬ ਰੱਬ ਹੈ, ਰੱਬਾ ਤੈਨੂੰ ਲੱਡੂ ਚੜਾ ਦੂੰ, ਡੱਬਾ ਦੇ ਦੂੰ, ਪਤਾਸੇ ਚੜਾ ਦੂੰ, ਮੈਨੂੰ ਪਾਸ ਕਰਾ ਦੇ, ਹਨਾ। ਉਸ ਤੋਂ ਬਾਅਦ ਕੀ ਲੈਣਾ ਕਿਸੇ ਨੇ? ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ, ਆਸਤਕ। ਠੀਕ ਹੈ ਬਈ।
ਜਿਹੜਾ ਨਾ ਮੰਨਦਾ ਹੋਵੇ ਉਹ ਨਾਸਤਕ। ਉਸ ਤੋਂ ਬਾਅਦ ਖੰਭਾਂ ਦੀ ਡੈਸ਼ ਬਣਦੀ ਹੈ, ਮੁਹਾਵਰੇ ਨੂੰ ਮੁਕੰਮਲ ਕਰੋ। ਕਢਾਈ, ਦਵਾਈ, ਡਾਰ ਜਾਂ ਬਿਮਾਰੀ। ਖੰਭਾਂ ਦੀ ਡੈਸ਼ ਬਣਦੀ ਹੈ, ਇਹ ਹੁੰਦਾ ਹੈ, ਹੈਗਾ ਨਾ। ਹੁਣ ਛੋਟੇ ਛੋਟੇ ਭਾਈ ਸਾਡੇ ਵੇਲੇ ਤਾਂ ਹੁੰਦਾ ਸੀਗਾ, ਜਦੋਂ ਰਿਜ਼ਲਟ ਆਉਣਾ ਹੁੰਦਾ ਸੀ ਹਨਾ, ਸਕੂਲ ਦੇ ਵਿੱਚ ਜਾਂਦੇ ਹੁੰਦੇ, ਇੱਕ ਹੱਥ ਦੇ ਵਿੱਚ ਤਾਂ ਫੁੱਲ ਹੁੰਦੇ ਸੀਗੇ ਹਨਾ, ਦੂਸਰੇ ਹੱਥ ਦੇ ਵਿੱਚ 4-5 ਰੁਪਈਏ ਹੁੰਦੇ ਸੀ, ਵੀ ਆਉਂਦੇ ਆਉਂਦੀ ਮੱਥਾ ਟੇਕ ਆਵਾਂ ਗੁਰਦੁਆਰੇ ਦੇ ਵਿੱਚ, ਵੀ ਬਸ ਬਾਬਾ ਪਾਸ ਕਰਾ ਦੇ ਹਨਾ। ਫੁੱਲ ਲੈ ਕੇ ਜਾਂਦੇ ਟੀਚਰ ਦੇ ਉੱਪਰ ਸੁੱਟਣ ਵਾਸਤੇ। ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਸੀ ਬਣੂਗਾ ਵੀ, ਠੀਕ ਹੈ। ਅੱਜ ਕਈ ਥੋੜ੍ਹੇ ਜ਼ਿਆਦਾ ਗਲਤ ਲੱਗੇ ਹੋਏ ਨੇ। ਖੰਭਾਂ ਦੀ ਡਾਰ ਬਣਦੀ ਹੈ, ਠੀਕ ਹੈ, ਖੰਭਾਂ ਦੀ ਡਾਰ ਬਣਦੀ ਹੈ। ਉਸ ਤੋਂ ਬਾਅਦ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਸ਼ੁੱਧ ਸ਼ਬਦ ਚੁਣੋ। ਸ਼ੁੱਧ ਸ਼ਬਦ ਚੁਣਨਾ ਹੈ। ਕਰੋ ਬਈ ਆਨਸਰ। ਹਾਂ, ਕਰੋ ਬਈ ਆਨਸਰ, ਕਰੋ ਬਈ ਆਨਸਰ। ਹਾਂ, ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ। ਕੁਲਵਿੰਦਰ ਕਿੰਨੂ ਕਹਿੰਦੇ ਨੇ, ਕਹਿੰਦੇ ਖੰਭਾਂ ਦੀ ਡਾਰ ਪਿੰਡਾਂ ਦੇ ਵਿੱਚ ਜ਼ਿਆਦਾ ਬਣਦੀ ਹੈ। ਪਿੰਡਾਂ 'ਚ ਨਹੀਂ ਬਣਦੀ ਬਈ, ਹਰੇਕ ਪਾਸੇ ਬਣਦੀ ਹੈ, ਸਾਰੇ ਪਾਸੇ ਬਣਦੀ ਹੈ ਇਹ, ਠੀਕ ਹੈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਕਿਹੜਾ ਕੀਤਾ ਸੀ ਬਈ ਆਪਾਂ ਨੇ? ਹਾਂ, ਸੀ, ਪੰਡਿਤ, ਠੀਕ ਹੈ। ਉਸ ਤੋਂ ਬਾਅਦ ਦੇਖੋ ਪੰਡਿਤ, ਪੰਡਤ ਕਿਹੜੇ ਕਰ ਰਹੇ ਨੇ ਬਈ? ਇਹਦਾ ਸੀ ਆਊਗਾ, ਠੀਕ ਹੈ। ਦੇਖ ਲਓ ਬਈ, ਪੰਜਾਬੀ ਦੇ ਟੀਚਰ ਲੱਗਣਾ ਕੱਲ੍ਹ ਨੂੰ। ਹੁਣ ਜਿਹੜੇ ਪੰਡਤ ਕਰ ਰਹੇ ਨੇ ਬਈ ਉਹ ਗਲਤ ਹੈ, ਪੰਡਿਤ ਆਊਗਾ ਇਹ, ਠੀਕ ਹੈ। ਉਸ ਤੋਂ ਬਾਅਦ ਦੇਖੋ, ਹਾਂ, ਮੈਂਸ਼ਨ ਸ਼ਬਦ ਦਾ ਕਹਿੰਦੇ ਸਹੀ ਪੰਜਾਬੀ ਅਨੁਵਾਦ ਕੀ ਹੈ? ਚਰਚਾ, ਉਲੇਖ, ਹਵਾਲਾ ਯੋਗ ਜਾਂ ਵਰਣਿਤ। ਕਰੋ ਬਈ ਆਨਸਰ। ਹਾਂ, ਕਰੋ ਬਈ ਆਨਸਰ। ਮੈਂਸ਼ਨ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਉਲੇਖ, ਉਲੇਖ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ ਬਈ, ਕਹਿੰਦੇ ਕਿਸੇ ਦੇ ਲੰਮੇ ਇੰਤਜ਼ਾਰ ਕਾਰਨ ਅੱਕ ਥੱਕ ਜਾਣ ਨਾਲ ਸੰਬੰਧਿਤ ਮੁਹਾਵਰਾ ਕਿਹੜਾ ਹੁੰਦਾ ਹੈ? ਮੰਨ ਕੇ ਚੱਲੋ ਹੁਣ ਕਿਸੇ ਦਾ ਆਪਾਂ ਕਾਫੀ ਟਾਈਮ ਤੋਂ ਇੰਤਜ਼ਾਰ ਕਰ ਰਹੇ ਹਾਂ, ਮੰਨ ਲਓ ਤੁਸੀਂ PSTET ਦੀ ਕਰ ਰਹੇ ਹੋ ਹਨਾ, ਹੁਣ ਡੇਲੀ ਕੋਈ ਨਾ ਕੋਈ ਬੱਚਾ ਪੁੱਛ ਹੀ ਲੈਂਦਾ, 2 ਤੋਂ 3 ਕਮੈਂਟ ਇਹੋ ਜਿਹੇ ਹੁੰਦੇ ਜਿਹਦੇ ਵਿੱਚ ਪੁੱਛਿਆ ਜਾਂਦਾ, ਮੈਡਮ PSTET ਕਦੋਂ ਹੋਣ ਜਾ ਰਿਹਾ, ਜਾਂ ਫੋਨ ਕਰਕੇ ਪੁੱਛਦੇ ਰਹਿੰਦੇ ਨੇ ਬਹੁਤ ਬੱਚੇ, ਸਰ PSTET ਕਦੋਂ ਹੋਊਗਾ, ਬਹੁਤ ਟਾਈਮ ਤੋਂ ਵੇਟ ਕਰ ਰਹੇ ਹਾਂ ਹਨਾ। ਸੋ ਉੱਥੇ ਤੁਹਾਨੂੰ ਕਿਹੜਾ ਮੁਹਾਵਰਾ ਸਹੀ ਪੁੱਟ ਕੀਤਾ ਜਾਂਦਾ? ਸੁੱਕਣੇ ਪਾ ਛੱਡਣਾ, ਇੰਤਜ਼ਾਰ ਵਿੱਚ ਸੁੱਖ ਮੰਨ ਵਲੇ ਨਾ ਸਮਾਉਣਾ ਜਾਂ ਸਾਹ ਸੁੱਕਣੇ।
ਕਰੋ ਵੀ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਇਹ, ਸੁੱਕਣੇ ਪਾ ਛੱਡਣਾ, ਵੀ ਸੁੱਕਣੇ ਪਾ ਛੱਡਿਆ। ਹੁਣ ਮੰਨ ਕੇ ਚੱਲੋ, ਕਹਿਣਾ ਤਾਂ ਨਹੀਂ ਚਾਹੀਦਾ, ਇੱਕ ਸਾਲ ਰਹਿ ਗਿਆ ਸਰਕਾਰ ਦਾ, ਹਨਾ? ਸਾਰਾ 5 ਦੇ 5 ਸਾਲ ਇਹਨਾਂ ਨੇ ਕੁਝ ਨਹੀਂ ਕਰਿਆ, ਕੁਝ ਵੀ ਨਹੀਂ ਕਰਿਆ ਇਹਨਾਂ ਨੇ, ਸੋਚ ਕੇ ਚੱਲੋ, ਹਨਾ? ਪਿਛਲੀਆਂ ਸਰਕਾਰਾਂ ਦੀਆਂ ਪੋਸਟਾਂ ਸੀਗੀਆਂ ਜਿਹੜੀਆਂ ਸਿੱਖਿਆ ਖੇਤਰ ਦੇ ਵਿੱਚ ਆਈਆਂ ਨੇਗੀਆਂ, ਭਾਈ ਉਹ ਨਿਬੜੀਆਂ ਨੇ ਝਗੜੇ, ਉਹਨਾਂ ਵਾਲੀਆਂ ਪੋਸਟਾਂ ਸਿਰੇ ਚੜੀਆਂ ਨੇ। ਕੁਛ ਨਹੀਂ ਕਰਿਆ ਇਹਨਾਂ ਨੇ, ਨਾ ਕੁਛ ਕਰਿਆ ਨਾ ਇੱਕ ਸਾਲ ਦੇ ਵਿੱਚ ਉਹਨਾਂ ਨੇ ਕੁਛ ਕਰਕੇ ਜਾਣਾ, ਠੀਕ ਹੈ? ਹੁਣ ਕੀ ਹੈ? ਹੁਣ ਇਹ ਪਿੰਡਾਂ ਦੇ ਵਿੱਚ ਲੱਗੇ ਫਿਰਨ ਬਈ ਸਾਡੇ ਵੀ ਇੱਥੇ ਆਏ ਸੀ ਕੱਲ੍ਹ ਇੱਕ ਜਣਾ, ਹਨਾ, ਵੀ ਇੱਕ ਸਾਲ ਰਹਿ ਗਿਆ ਬਈ, ਲੋਕਾਂ ਨੂੰ ਹੋਰ ਲੋਲੀਪੌਪ ਦੇ ਦਿਓ, ਹਨਾ, ਉਹ ਚੱਕ ਕੇ ਬਈ ਫਿਰੀ ਜਾਣਗੇ ਵੀ ਸਾਨੂੰ ਫਿਰ ਵੋਟਾਂ ਪਾ ਦੇਣਗੇ। ਪਰ ਉਹ ਚੀਜ਼ ਕੀ ਹੈ? ਨਿੱਲ ਹੈ, ਠੀਕ ਹੈ? ਵੀ ਭਾਈ ਜਦੋਂ 5 ਸਾਲ ਹੋ ਗਏ, ਤੁਸੀਂ ਉਹਦੇ ਦੀ ਨਹੀਂ ਕੁਛ ਕਰਿਆ, ਹੁਣ ਕੀ ਕਰ ਲਓਗੇ, ਹਨਾ? ਇੰਨੀ ਉਮੀਦ ਨਾ ਕਿਸੇ ਨੂੰ ਉਹ ਕਰਨਾ। ਸੋ ਇਹਦਾ ਅੱਗੇ ਦੇਖੋ ਬਈ, ਖਾਲੀ ਸਥਾਨ ਭਰੋ। ਉੱਤੋਂ ਬੀਬੀਆਂ ਡੈਸ਼ ਵਿੱਚੋਂ ਕਾਲੇ ਕਾਂ। ਉੱਤੋਂ ਬੀਬੀਆਂ ਡੈਸ਼ ਵਿੱਚੋਂ ਕਾਲੇ ਕਾਂ, ਠੀਕ ਹੈ? ਸੋਚ ਕੇ ਚੱਲੋ ਇੱਕ ਚੀਜ਼ ਨਾ, ਇਹ ਸੋਚ ਸੋਚ ਕੇ ਵੈਸੇ ਦਿਮਾਗ ਖਰਾਬ ਹੁੰਦਾ ਹੈ। ਆਪਣੇ ਸਮਾਜ ਦੇ ਵਿੱਚ ਜਾਂ ਆਪਣੇ ਪੰਜਾਬ 'ਚ ਕਹਿ ਲਓ, ਇੰਡੀਆ ਦੇ ਵਿੱਚ ਹੀ ਕਹਿ ਲਓ, ਜਿਹੜਾ ਐਜੂਕੇਸ਼ਨ ਸਿਸਟਮ ਆ ਨਾ, ਉਹ ਇੰਨਾ ਜ਼ਿਆਦਾ ਪਿਟਿਆ ਹੋਇਆ ਬਣਾਇਆ ਹੋਇਆ ਇਹਨਾਂ ਨੇ। ਜਿਹੜੇ ਪੜ੍ਹੇ ਲਿਖੇ ਮੰਤਰੀ ਕਹਾਉਂਦੇ ਨੇ ਆਪਦੇ ਆਪ ਨੂੰ, ਆਉਂਦਾ ਜਾਂਦਾ ਇਹਨਾਂ ਨੂੰ ਇੱਲ ਤੋਂ ਕੁੱਕੜ ਨਹੀਂ ਹੁੰਦਾ, ਕਿਉਂਕਿ 10 12 ਪੜ੍ਹੇ ਹੁੰਦੇ ਨੇ ਇਹ। ਇਹਨਾਂ ਨੂੰ ਸਿੱਖਿਆ ਲਿਖਣੀ, ਐਜੂਕੇਸ਼ਨ ਦੇ ਸਪੈਲਿੰਗ ਹੀ ਨਹੀਂ ਆਉਂਦੇ ਹੋਣਗੇ, ਠੀਕ ਹੈ? ਸੋ ਇਹਨਾਂ ਨੇ ਸੁਧਾਰ ਤਾਂ ਕੀ ਕਰਨਾ? ਤਾਂ ਹੀ ਇਹਨਾਂ ਨੂੰ ਆਪਣੇ ਵਰਗਿਆਂ ਦੀ ਗੱਲਾਂ ਨਹੀਂ ਸਮਝ 'ਚ ਆਉਂਦੀਆਂ, ਹਨਾ? ਬਸ ਇਹ ਜਿਹੜੇ ਵਿਚਾਰੇ ਅਨਪੜ੍ਹ ਲੋਕ ਹੁੰਦੇ ਨੇ, ਉਹਨਾਂ ਨੂੰ ਪਿੱਛੇ ਲਾ ਲੈਂਦੇ ਨੇ ਆ ਕੇ, ਫਿਰ ਜਿੱਤ ਜਾਂਦੇ ਨੇ, ਹਨਾ? ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਦਾੜੀਆਂ। ਇਸ ਵਾਰ ਤਾਂ ਮੇਰੀ ਤਾਂ ਇਹੀ ਸੋਚ ਹੈ ਵੀ ਭਾਈ ਵੋਟ ਹੀ ਨਾ ਪਾਓ ਕਿਸੇ ਨੂੰ, ਹਨਾ? ਪਾਓ ਹੀ ਨਾ। ਮੰਨ ਕੇ ਚੱਲੋ ਹੁਣ ਇਹ ਸਰਕਾਰ ਤੋਂ ਕਿੰਨੀਆਂ ਉਮੀਦਾਂ ਸੀਗੀਆਂ, ਕੀ ਕੀਤਾ ਇਹਨਾਂ ਨੇ? ਕੁਛ ਵੀ ਨਿੱਲ ਕੀਤਾ, ਹਨਾ? ਉਸ ਤੋਂ ਬਾਅਦ ਦੇਖੋ, ਕਿਸੇ ਮੁਹਾਵਰੇ ਦਾ ਅਰਥ ਈਰਖਾ ਹੋਣਾ ਹੈ। ਕਿਸ ਮੁਹਾਵਰੇ ਦਾ ਅਰਥ ਈਰਖਾ ਹੋਣਾ ਹੈ? ਅੱਖਾਂ ਚੁਰਾਉਣਾ, ਅੱਖਾਂ ਵਿੱਚ ਰੜਕਣਾ, ਅੱਖਾਂ ਤੇ ਪੱਟੀ ਬੰਨਣੀ ਜਾਂ ਅੱਖਾਂ ਖੋਲ ਕੇ ਵੇਖਣਾ। ਕਰੋ ਵੀ ਆਨਸਰ। ਕਿਸੇ ਨੇ ਰਾਜੀ ਇੱਥੇ ਕੁਛ ਨਹੀਂ ਕਰਨਾ, ਹਨਾ? ਜਿਹੜੇ ਕਹਿੰਦੇ ਟੈਲੈਂਟ ਹੈ ਜਿਹੜਾ ਦੋ, ਉਹ ਸੜਕਾਂ ਤੇ ਰੁਲਦਾ, ਹਨਾ? ਤੇ ਜਿਹੜੇ ਬੇਸ਼ਕਲੇ ਨੇਗੇ, ਜਿਨ੍ਹਾਂ ਨੂੰ ਕੁਛ ਵੀ ਨਹੀਂ ਆਉਂਦਾ, ਉਹ ਕੁਰਸੀਆਂ ਦੇ ਉੱਪਰ ਰਾਜ ਕਰਦੇ ਨੇ ਏਸੀਆਂ ਦੇ ਵਿੱਚ, ਹਨਾ? ਉਹ ਚੀਜ਼ ਇੱਥੇ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਅੱਖਾਂ ਦੇ ਵਿੱਚ ਰੜਕਣਾ, ਇਹ ਈਰਖਾ ਹੁੰਦਾ ਹੈ, ਠੀਕ ਹੈ? ਉਸ ਤੋਂ ਬਾਅਦ ਦੇਖੋ, ਸ਼ੁੱਧ ਦੱਸੋ, ਫੇਣਾ, ਫਹਿਣਾ, ਫੇਹਣਾ ਜਾਂ ਬਹਿਣਾ। ਸ਼ੁੱਧ ਸ਼ਬਦ ਚੁਣੋ ਬਈ ਇੱਕ। ਸ਼ੁੱਧ ਸ਼ਬਦ ਚੁਣੋ। ਸ਼ੁੱਧ ਸ਼ਬਦ ਚੁਣੋ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਕਿਹੜਾ ਕਰ ਰਹੇ ਹੋ ਬਈ? ਹਾਂ, ਡੀ ਸਹੀ ਆਊਗਾ, ਠੀਕ ਆ। ਫੇਹਣਾ ਵੀ ਠੀਕ ਆ ਬਈ, ਠੀਕ ਆ।
ਹਾਂ, ਉਸ ਤੋਂ ਬਾਅਦ ਦੇਖੋ ਬਈ, ਅੱਜ ਬਾਈ ਮਿਸਟੇਕ ਗਲਤ ਬਹੁਤ ਨੇ। ਠੀਕ ਦੱਸੋ ਬਈ, ਹਾਏ ਮੈਂ ਕਿੱਧਰ ਜਾਵਾਂ, ਹਾਏ ਮੈਂ ਕਿੱਧਰ ਜਾਵਾਂ। ਤੁਸੀਂ ਪੰਜਾਬੀ ਦੀ ਤਰਤੀਬ ਨੂੰ ਦੇਖ ਕੇ ਸਹੀ ਵਾਕ ਚੁਣਨਾ ਜਿਹਦੇ ਵਿੱਚ ਵਿਸਮਿਕ ਚਿੰਨ੍ਹ, ਕੌਮਾ ਸਹੀ ਲੱਗਿਆ ਹੋਵੇ। ਕਰੋ ਵੀ ਆਨਸਰ। ਅੱਜ ਰਾਜੇ ਬਾਈ ਮਿਸਟੇਕ ਜ਼ਿਆਦਾ ਗਲਤ ਕੀਤੇ ਹੋਏ ਨੇ, ਠੀਕ ਹੈ ਬਈ। ਕਰੋ ਬਈ ਆਨਸਰ, ਕਰੋ ਬਈ ਆਨਸਰ। ਬਹੁਤ ਦੁੱਖ ਹੁੰਦਾ ਰਾਜੇ ਜਦੋਂ ਆਪਾਂ ਮਿਹਨਤ ਕਰਨ ਦੇ ਬਾਵਜੂਦ ਵੀ ਸਿਲੈਕਟ ਨਹੀਂ ਹੁੰਦੇ, ਹਨਾ, ਇੱਕ ਸਿਰਫ ਅਨਪੜ੍ਹ ਨੇਤਾਵਾਂ ਦੇ ਕਾਰਨ, ਜਿਨ੍ਹਾਂ ਨੇ ਕੋਈ ਐਜੂਕੇਸ਼ਨ ਦੇ ਵਿੱਚ ਕੋਈ ਸਿਸਟਮ ਨਹੀਂ ਬਣਾਇਆ, ਕੁਛ ਬਦਲਾਵ ਨਹੀਂ ਕੀਤੇ। ਹੁਣ ਮੰਨ ਕੇ ਚੱਲੋ ਹੁਣ 55% ਵਾਲੀ ਜਿਹੜੀ ਸ਼ਰਤ ਆ ਉਹ ਲੱਗੀ ਹੋਈ ਆ ਨਾ, ਉਸ ਪਿੱਛੇ ਬਹੁਤ ਤੁਸੀਂ ਸੋਚ ਕੇ ਦੇਖੋ, ਜੇ ਉਹ ਚੀਜ਼ ਲਾਗੂ ਹੋ ਜਾਂਦੀ ਤਾਂ ਕਿੰਨੇ ਜਿਹੜੇ ਨੌਜਵਾਨ ਨੇ, ਮੁੰਡੇ ਕੁੜੀਆਂ ਨੇ, ਜਿਨ੍ਹਾਂ ਦੇ ਭਵਿੱਖ ਖਰਾਬ ਹੋਣਗੇ, ਹਨਾ। ਕੀ ਸੋਚਦੇ ਸੋ ਦਿਮਾਗ ਦੇ ਉੱਪਰ ਉਹਨਾਂ ਦੇ ਕੀ ਬੀਤਦੀ ਹੋਊਗੀ, ਹਨਾ। ਸਾਰੀ ਉਮਰ ਆਪਾਂ ਪੜ੍ਹਨ 'ਤੇ ਲਗਾ ਦਿੰਦੇ ਹਾਂ, ਪਰ ਜਦੋਂ ਐਂਡ 'ਤੇ ਜਾ ਕੇ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਤਾਂ ਸਾਰਾ ਕੁਛ ਹੀ ਖਰਾਬ ਹੋ ਜਾਂਦਾ ਨਾ। ਸੋ ਇਹਦਾ ਰਾਈਟ ਆਨਸਰ ਆਊਗਾ ਤੁਹਾਡਾ ਏ, ਠੀਕ ਹੈ ਵੀ ਏ। ਉਸ ਤੋਂ ਬਾਅਦ ਦੇਖੋ, ਕਹਿੰਦੇ ਉਹ ਮੱਝ ਜਾਂ ਗਾਂ ਜੋ ਹਰ ਸਾਲ ਸੂਵੇ, ਤੋਕੜ, ਖਿੱਲ, ਹਰ ਵਰਿਆਈ ਜਾਂ ਕੋਈ ਨਹੀਂ। ਵੀ ਉਹ ਪਸ਼ੂ ਜਿਹੜਾ ਹਰ ਸਾਲ ਬੱਚਾ ਦੇਵੇ ਉਹਨੂੰ ਕੀ ਬੋਲਦੇ ਨੇ ਭਾਈ? ਕਰੋ ਆਨਸਰ, ਕਰੋ ਬਈ ਆਨਸਰ। ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਹਰ ਵਰਿਆਈ। ਕਹਿਣ ਦਾ ਮਤਲਬ ਹਰ ਵਰੇ ਸੂਣ ਵਾਲੀ, ਠੀਕ ਹੈ। ਉਸ ਤੋਂ ਬਾਅਦ ਦੇਖੋ, ਹੰਕਾਰ ਦਾ ਵਿਰੋਧੀ ਸ਼ਬਦ ਚੁਣੋ। ਹਸਮੁਖ, ਧੰਨਵਾਦੀ, ਨਿਮਰਤਾ ਜਾਂ ਹਲਾਲ। ਹੰਕਾਰ ਦਾ ਵਿਰੋਧੀ ਸ਼ਬਦ, ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਨਿਮਰਤਾ, ਠੀਕ ਹੈ। ਉਸ ਤੋਂ ਬਾਅਦ ਮਛੇਰੇ ਦਾ ਇਸਤਰੀ ਲਿੰਗ ਕੀ ਬਣੇਗਾ? ਮਛੇਰੀ, ਮਮੋਹਨ, ਮਛੇਰਨ ਜਾਂ ਮਛੇਰ? ਕਰੋ ਵੀ ਆਨਸਰ। 27 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਵੀ ਆਪਾਂ, 27 ਨੰਬਰ ਦਾ ਆਨਸਰ ਕਰਦੇ ਜਾਓ। ਸੋ ਤੁਹਾਨੂੰ ਕਲਾਸ ਪਸੰਦ ਆਈ ਵੀ ਲਾਈਕ ਸ਼ੇਅਰ ਕਰਨਾ ਜ਼ਰੂਰ, ਆਪਣੇ ਦੋਸਤਾਂ ਮਿੱਤਰਾਂ ਤੱਕ ਕਲਾਸ ਨੂੰ ਪਹੁੰਚਾਇਆ ਕਰੋ। ਕੋਈ ਵੀ ਤੁਹਾਡੇ ਗਰੁੱਪ ਚੱਲਦਾ ਉਸ ਦੇ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ, ਠੀਕ ਹੈ। ਇਹ ਫ੍ਰੀ ਦੀਆਂ ਕਲਾਸਾਂ ਨੇ, ਇਸੇ ਤਰ੍ਹਾਂ ਲੱਗਦੀਆਂ ਰਹਿਣਗੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਸ ਤੋਂ ਵਧੀਆ ਜਿਹੜਾ ਕੰਟੈਂਟ ਹੈ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ, ਠੀਕ ਹੈ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਮਸ਼ੇਰਨ, ਠੀਕ ਹੈ। ਥਲ ਸ਼ਬਦ ਦਾ ਸਮਾਨ ਅਰਥਕ ਹੈ। ਥਲ ਦਾ ਟਿੱਬੇ, ਜਰਖੇਜ, ਖੱਲਰ ਜਾਂ ਬੰਜਰ। ਸਮਾਨ ਅਰਥਕ, ਸਮਾਨ ਅਰਥਕ ਦਾ ਮਤਲਬ ਕੀ ਹੁੰਦਾ? ਜਿਹੜੇ ਦੋ ਸ਼ਬਦਾਂ ਦੇ ਅਰਥ ਇੱਕੋ ਨਿਕਲਦੇ ਹੋਣ ਉਹਨਾਂ ਨੂੰ ਸਮਾਨ ਅਰਥਕ ਬੋਲਿਆ ਜਾਂਦਾ, ਠੀਕ ਹੈ ਬਈ। ਕਰੋ ਵੀ ਆਨਸਰ, ਇਹਦਾ ਕੀ ਬਣੇਗਾ?
ਥਲ ਸ਼ਬਦ ਦਾ ਸਮਾਨ ਅਰਥਕ ਕਿਹੜਾ ਬਣੇਗਾ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਟਿੱਬੇ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਮੈਂ ਹਰ ਰੋਜ਼, ਬਾਈ ਮਿਸਟੇਕ ਗਲਤ ਤਾਂ ਲੱਗ ਗਿਆ ਵੀ ਕਿਤੇ, ਹਾਂ ਕਰੋ ਬਈ, ਏ ਵੀ ਕਰ ਰਹੇ ਨੇ, ਬੀ ਵੀ ਕਰ ਰਹੇ ਨੇ। ਅੱਜ ਪਤਾ ਨਹੀਂ ਗਲਤੀ ਨਾਲ ਕਿਵੇਂ ਲੱਗੇ ਹੋਏ ਨੇ ਨਾ। ਚਲੋ ਉਸ ਤੋਂ ਬਾਅਦ ਦੇਖੋ, ਕਹਿੰਦੇ ਮੈਂ ਹਰ ਰੋਜ਼ ਸੈਰ ਕਰਦਾ ਹਾਂ, ਇਹ ਵਾਕ ਦੀ ਕਿਹੜੀ ਕਿਸਮ ਹੈ? ਮੈਂ ਹਰ ਰੋਜ਼ ਸੈਰ ਕਰਦਾ ਹਾਂ, ਇਹ ਵਾਕ ਦੀ ਕਿਹੜੀ ਕਿਸਮ ਹੈ? ਸੰਯੁਕਤ ਵਾਕ, ਗੁੰਝਲ ਵਾਕ, ਸਧਾਰਨ ਵਾਕ ਜਾਂ ਮਿਸ਼ਰਿਤ ਵਾਕ। ਕਹਿੰਦੇ ਮੈਂ ਹਰ ਰੋਜ਼ ਸੈਰ ਕਰਦਾ ਹਾਂ, ਵਾਕ ਦੀ ਇਹ ਕਿਹੜੀ ਕਿਸਮ ਦੇ ਵਿੱਚ ਆਊਗਾ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਸਧਾਰਨ ਵਾਕ, ਠੀਕ ਹੈ, ਸਧਾਰਨ ਵਾਕ। ਉਸ ਤੋਂ ਬਾਅਦ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਆਕੜ ਦਾ ਸਹੀ ਅਰਥ ਹੈ? ਆਕੜ ਦਾ ਹੰਕਾਰ, ਅਕੜੇਵਾਂ, ਸਖਤ ਵਾਕ ਜਾਂ ਉਪਰੋਕਤ ਸਾਰੇ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ, ਉਪਰੋਕਤ ਸਾਰੇ, ਠੀਕ ਹੈ। ਹੰਕਾਰ, ਅਕੜੇਵਾਂ, ਸਖਤ ਵਾਕ। ਜਦੋਂ ਆਪਾਂ ਕਿਸੇ ਨੂੰ ਸਖਤ, ਜ਼ਿਆਦਾ ਔਖੇ ਭਾਰੀ ਹੋ ਕੇ ਬੋਲਦੇ ਹਾਂ, ਉਹਨਾਂ ਨੂੰ ਸਖਤ ਵਾਕ ਬੋਲਦੇ ਨੇ, ਠੀਕ ਹੈ ਬਈ। ਸਾਰੇ ਆ ਜਾਣਗੇ ਇਹ। ਹਾਂ, ਸੋ ਇਹ ਸੀ ਵੀ ਤੁਹਾਡੀ ਅੱਜ ਦੀ ਕਲਾਸ। ਅੱਜ ਬਈ ਤੁਹਾਥੋਂ ਮਾਫੀ ਮੰਗਦੇ ਹਾਂ ਕਿਉਂਕਿ ਬਹੁਤ ਸਾਰੇ ਕੁਐਸਚਨ ਸੀ ਜਿਨ੍ਹਾਂ ਦੇ ਬਾਈ ਮਿਸਟੇਕ ਗਲਤ ਲੱਗੇ ਹੋਏ ਸੀ। ਕਈ ਵਾਰ ਪਤਾ ਕੀ ਹੁੰਦਾ, ਜਦੋਂ ਕਲਾਸ ਦੇ ਵਿੱਚ ਜਿਹੜੇ ਪੁਰਾਣੇ ਸਟੂਡੈਂਟ ਨੇ ਉਹਨਾਂ ਨੂੰ ਪਤਾ ਵੀ ਆਪਣੀ ਕਲਾਸਾਂ ਕਿਵੇਂ ਚੱਲ ਰਹੀਆਂ, ਠੀਕ ਹੈ। ਜਦੋਂ ਕੋਈ ਨਵਾਂ ਬੱਚਾ ਕਲਾਸ ਦੇ ਵਿੱਚ ਐਡ ਹੁੰਦਾ, ਉਹਨਾਂ ਨੂੰ ਇਹ ਲੱਗਦਾ ਵੀ ਤਾਂ ਗਲਤੀ ਕਰਵਾਈ ਜਾਂਦੇ ਨੇ, ਇਹਨਾਂ ਨੂੰ ਆਪ ਨੂੰ ਨਹੀਂ ਕੁਛ ਆਉਂਦਾ, ਠੀਕ ਹੈ ਬਈ। ਉਹ ਬਾਈ ਮਿਸਟੇਕ ਗਲਤ ਹੋ ਜਾਂਦੇ ਨੇ। ਪਰ ਆਪਣੀ ਇੱਕ ਇਹ ਵੀ ਖਾਸੀਅਤ ਹੈ ਵੀ ਜਦੋਂ ਕੋਈ ਆਪਾਂ ਕੁਐਸਚਨ ਗਲਤ ਕਰ ਲੈਣੇ ਭਾਈ, ਉਹਨੂੰ ਆਪਾਂ ਪੂਰਾ ਕਲੈਰੀਫਾਈ ਕਰਕੇ ਹਟਦੇ ਹਾਂ, ਠੀਕ ਹੈ। ਜਾਂ ਤਾਂ ਕਲਾਸ ਦੇ ਵਿੱਚ ਹੀ ਹੋਏ ਨੇ, ਜੇਕਰ ਕਲਾਸ ਦੇ ਵਿੱਚ ਨਹੀਂ ਹੁੰਦਾ ਤਾਂ ਅਗਲੇ ਦਿਨ ਉਹਨੂੰ ਆਪਾਂ ਜਿਹੜਾ ਕੁਐਸਚਨ ਹੁੰਦਾ ਪੂਰੀ ਡੀਪ ਦੇ ਵਿੱਚ ਜਾ ਕੇ ਉਸਨੂੰ ਆਪਾਂ ਕਲੀਅਰ ਕਰਕੇ ਹੀ ਛੱਡਦੇ ਹਾਂ, ਠੀਕ ਹੈ। ਹੁਣ ਜਿਹੜੇ ਬੱਚੇ ਡੇਲੀ ਜੁੜਦੇ ਨੇ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ, ਜਿਹੜੇ ਨਵੇਂ ਨੇ ਬਈ ਉਹਨਾਂ ਨੂੰ ਪਤਾ ਲੱਗ ਜੂਗਾ ਅੱਗੇ ਅੱਗੇ, ਠੀਕ ਹੈ। ਜੇ ਦੋ ਚਾਰ ਕਲਾਸਾਂ ਲਾਉਂਗੇ ਉਹਨਾਂ ਨੂੰ ਆਪਦੇ ਆਪ ਹੀ ਪਤਾ ਲੱਗ ਜਾਂਦਾ, ਠੀਕ ਹੈ ਬਈ। ਸੋ ਚਲੋ ਬਈ, ਸੋ ਇਹ ਸੀ ਅੱਜ ਦੀ ਕਲਾਸ। ਸੋ ਕਲਾਸ ਪਸੰਦ ਆਈ ਵੀ ਲਾਈਕ ਸ਼ੇਅਰ ਕਰਨਾ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵਧੀਆ ਕੰਟੈਂਟ ਜਿਹੜਾ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ। ਸੋ ਜਿਹੜੇ ਬੱਚੇ ਲੇਟ ਆਏ ਹੋ, ਜੇਕਰ ਤੁਸੀਂ ਹਲੇ ਵੀ WhatsApp group ਜਾਂ Telegram ਦੇ ਵਿੱਚ ਜੁਆਇਨ ਨਹੀਂ ਹੋਏ ਵੀ, ਤਾਂ ਤੁਹਾਨੂੰ ਸਕਰੀਨ ਦੇ ਉੱਪਰ ਜਿਹੜਾ ਨੰਬਰ ਸ਼ੋ ਹੋ ਰਿਹਾ, ਇਸ ਦੇ ਜ਼ਰੀਏ ਤੁਸੀਂ ਐਡ ਹੋ ਸਕਦੇ ਹੋ। ਆਪਣਾ ਨਾਮ, ਸਬਜੈਕਟ, ਰੋਲ ਨੰਬਰ, ਡਿਸਟ੍ਰਿਕਟ ਸਾਰਾ ਕੁਝ ਲਿਖ ਕੇ ਵੀ ਤੁਸੀਂ ਇਸ ਨੰਬਰ ਦੇ ਉੱਪਰ ਭੇਜ ਸਕਦੇ ਹੋ, ਠੀਕ ਹੈ। ਬ੍ਰੌਡਕਾਸਟ ਗਰੁੱਪ ਆ ਬਈ, ਕਿਸੇ ਦਾ ਕੋਈ ਨੰਬਰ ਕਿਸੇ ਨੂੰ ਸਾਡੇ ਤੋਂ ਬਿਨਾਂ ਸ਼ੋ ਨਹੀਂ ਹੁੰਦਾ, ਠੀਕ ਹੈ। ਸੋ ਇਹ ਆਪਣੇ ਕੋਰਸ ਚੱਲ ਰਹੇ ਨੇ ਬਾਈ, 2500 ਦੇ ਵਿੱਚ ਸਿਰਫ ਤੁਹਾਨੂੰ ETT ਵਾਲਾ ਤੇ 3000 ਦੇ ਵਿੱਚ SST Punjabi ਵਾਲਾ ਫੁੱਲ ਕੋਰਸ ਮਿਲ ਰਿਹਾ, ਠੀਕ ਹੈ। ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਹਾਨੂੰ ਐਪ ਦਾ ਲੋਗੋ ਸ਼ੋ ਹੋ ਰਿਹਾ, ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਬਈ। ਸੋ ਇਹ ਸੀ ਅੱਜ ਦੀ ਕਲਾਸ ਬਾਈ। ਹਾਂ, ਸੋ ਠੀਕ ਹੈ ਬਈ, ਸਾਰੀਆਂ ਕਲਾਸਾਂ ਕੋਈ ਨਾ ਵੀ ਇੱਕ ਅੱਧੇ ਦਿਨ 'ਚ ਸਟਾਰਟ ਹੋ ਜਾਣਗੀਆਂ। ਮੈਡਮ ਮਨਪ੍ਰੀਤ ਨੂੰ ਕੋਈ ਕੰਮ ਹੋ ਗਿਆ ਸੀ ਤਾਂ ਕਰਕੇ ਜਿਹੜੀ ਕਲਾਸਾਂ ਨੇ ਇੱਕ ਦੋ ਦਿਨਾਂ ਕਰਕੇ ਮਿਸ ਚੱਲ ਰਹੀਆਂ ਸੀਗੀਆਂ, ਠੀਕ ਹੈ ਬਈ। ਸੋ ਧੰਨਵਾਦ, ਮੈਂ ਮਿਲਦੇ ਹਾਂ ਕੱਲ੍ਹ ਨੂੰ। ਸੋ ਧੰਨਵਾਦ।